ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਗੱਲਬਾਤ ਕਰ ਲਈਏ, ਆਪਾਂ ਪਹੁੰਚੇ ਆ ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਮਾਨਸਾ। ਉਹ ਕਹਿਣ ਨੂੰ ਜ਼ਿਲ੍ਹਾ ਬਾਈ ਹੋਰਾਂ ਦਾ ਸੱਜਣੋ ਜੇ ਗੱਲਬਾਤ ਕਰ ਲਈਏ ਮਾਨਸਾ ਰਹਿ ਜਾਂਦਾ, ਪਰ ਲੱਗ ਜਾਂਦਾ ਹਰਿਆਣੇ ਦੇ ਬਿਲਕੁਲ ਬਾਰਡਰ ਤੇ। ਦੋ ਪਸ਼ੂ ਦਿਖਾਵਾਂਗੇ, ਇੱਕ ਦਿਖਾਵਾਂਗੇ ਬੁੱਲ ਦੋ ਦੰਦ ਨਵਾਬ ਦਾ ਬੱਚਾ, ਤੇ ਜਿਹੜਾ ਮਾਂ ਦਾ ਰਿਕਾਰਡ ਹੈ, ਮਾਂ ਦਾ ਰਿਕਾਰਡ ਹੈਗਾ ਸੱਜਣੋ 22 ਕਿਲੋ ਦੁੱਧ ਦਾ। ਉਹ ਬਾਈ ਕਹਿੰਦਾ ਇਹਦੀ ਮਦਰ ਵੀ ਆਪਾਂ ਦਿਖਾ ਦਾਂਗੇ। ਤੇ ਇੱਕ ਹੈਗੀ ਆ ਸੱਜਣੋ ਜੇ ਗੱਲਬਾਤ ਕਰ ਲਈਏ meeni jhoti ਆ, ਟੌਪ ਕੁਆਲਿਟੀ ਚ ਆ, ਤਾਜੀ ਸੂਈ ਆ ਤੇ ਦੰਦਾਂ ਚ ਹੈਗੀ ਆ ਸਿਰਫ ਦੋ ਦੰਦ। ਤੇ ਨਾਲ ਵੀ ਇਹਦੇ ਜੇ ਗੱਲਬਾਤ ਕਰ ਲਈ ਆਪਾਂ ਆ ਗਈ ਸੱਜਣੋ ਕੱਟੀ।
ਕੱਟੀ ਹੈ ਮਗਰ।
ਤੇ ਬਾਕੀ ਆ ਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਵਾਂਗੇ। ਤੇ ਦੋਹੇ ਜਾਨਵਰਾਂ ਦਾ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਆਪਾਂ ਵੀਡੀਓ 'ਚ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆਜੋ ਜੀ। ਹਾਂਜੀ ਬਾਈ, ਨਾਮ ਦੱਸ ਦਿਓ ਵੀ।
ਸਤਿ ਸ੍ਰੀ ਅਕਾਲ ਬਾਈ ਜੀ, ਸਭ ਨੂੰ ਪਹਿਲਾਂ ਕਿਸਾਨ ਪਸ਼ੂ ਪਾਲਕ ਦੇਖਣ ਵਾਲਿਆਂ ਨੂੰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਹਰਦੀਪ ਸਿੰਘ ਹੈ ਜੀ।
ਨਾਮ ਹਰਦੀਪ ਸਿੰਘ। ਤੇ ਉਦਾਂ ਰੂਟੀਨ 'ਚ ਵੀ ਆਪਾਂ ਜਾਨਵਰ ਬਾਈ ਕਈ ਰੱਖਦੇ ਆ ਹਨਾ?
ਹਾਂ ਬਾਈ, ਬਹੁਤ ਆਪਣਾ 10 ਮਸਾਂ ਪਸ਼ੂਆਂ ਵਾਂਗੂ ਹੈਗੇ ਮਾਲ।
ਠੀਕ ਹੈ। ਕਿੰਨੇ ਕੁ ਦੁੱਧ ਵਾਲੇ ਨੇ ਆਪਣੇ ਕੋਲੋਂ ਘਰੇਲੂ ਰੱਖੇ ਹੋਏ ਘਰੇ?
ਦੁੱਧ ਵਾਲੇ ਹੈਗਾ ਬਾਈ ਆਪਣੇ ਕੋਲ 21 ਕਿਲੋ।
ਆ 20 22 ਕਿਲੋ ਤੱਕ ਵਾਲੇ।
ਹਾਂ, 20 21 ਕਿਲੋ ਹੈਗਾ, 15 ਤੋਂ ਬਾਹਰ ਬਾਹਰ ਹੀ ਹੈ।
ਠੀਕ ਹੈ ਗੱਲ। ਆ ਝੋਟੀ ਤੋਂ ਕਰ ਲਈਏ ਸਟਾਰਟ ਆ ਮੀਣੀ ਤੋਂ।
ਹਾਂਜੀ ਬਾਈ, ਇਹ ਤੋਂ ਗੱਲ।
ਹਾਂ, ਖੋਲ ਕੇ ਤੋੜ ਦਿਓ ਇੱਕ ਵਾਰੀ, ਨਾਲ ਨਾਲ ਦੀ ਡਿਟੇਲ ਦੱਸ ਦਿਓ। ਸੂਆ ਕਿਹੜਾ ਬਾਈ ਇਹਦਾ?
ਸੂਆ ਪਹਿਲਾ ਬਾਈ, ਪਿਓਰ ਦੋ ਦੰਦ ਹੈ।
ਦੰਦਾਂ 'ਚ ਦੋ ਦੰਦ, ਸੂਆ ਪਹਿਲਾ। ਸੂਈ ਕਦੋਂ ਆ ਬਾਈ ਇਹ?
ਹਾਂ, ਸੂਈ ਬਾਈ ਅੱਜ ਤੜਕੇ ਰਾਤ ਜੀ ਸੂਈ ਹੈ ਇਹ।
ਆ ਬੱਚੇ ਦਾ ਕਰਦੀ ਆ ਥੋੜਾ ਜ਼ਿਆਦਾ ਨਾ।
ਹਾਂ, ਬੱਚੇ ਦਾ ਕਰਦੀ ਹੈ। ਜੇਰ ਵੀ ਪਈ ਆ ਬਾਈ ਪ੍ਰੋਪਰ, ਫੋਟੋ ਫਾਟੋ ਮੂਵੀ ਬਣਾਈ ਆ ਬਾਈ ਆਪਾਂ, ਜੇਰ ਜੂਰ ਦੀ ਸਾਰਾ ਕੁਝ ਸਹੀ ਹੈ।
ਆ ਜੇਰ ਜੂਰ ਬਾਈ ਕਹਿੰਦਾ ਆ ਜੇਰ ਜੂਰ ਇਹਦੀ ਹੈਗੀ ਆ ਸੱਜਣੋ ਡੰਨ ਤੇ ਹੈਗੀ ਆ ਮੀਣੀ ਤੇ ਦੰਦਾਂ 'ਚ ਹੈਗੀ ਆ ਪਿਓਰ ਦੋ ਦੰਦ।
ਆ ਜਾ ਪੁੱਤ, ਆ ਜਾ, ਆ ਜਾ, ਚਲ ਉਧਰ, ਚਲ ਉਧਰ।
ਆ ਦੋ ਜੀ ਇਹਨੂੰ, ਦੰਦਾਂ 'ਚ ਹੈਗੀ ਆ ਦੋ ਦੰਦ, ਸੂਆ ਹੈਗੀ ਆ ਪਹਿਲਾ ਤੇ ਆਰਡਰ ਕੁਆਲਿਟੀ ਇਹਦੀ ਹੈਗੀ ਆ। ਜੇ ਗੱਲਬਾਤ ਕਰ ਲਈਏ ਸੱਜਣੋ ਜਮਾ ਐਨ ਟੌਪ 4x4 order ਹੈ। ਤੇ ਨਾਲ ਇਹਦੇ ਹੈਗੀ ਆ ਕੱਟੀ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਉਹ ਆਪਾਂ ਤੁਹਾਨੂੰ ਨਾਲ ਦਿਖਾ ਵੀ ਦੇਵਾਂਗੇ। ਕੱਟੀ ਹੈਗੀ ਆ ਜੈਡ ਬਲੈਕ। ਤੇ ਸੂਈ ਬਾਈ ਕਦਾ ਇਹ?
ਸੂਈ ਬਾਈ ਰਾਤ ਸੂਈ ਹੈ।
ਜੇਰ ਜੂਰ ਓਕੇ ਆ ਕੰਮ?
ਹਾਂ ਬਾਈ, ਪੈ ਗਈ ਜੇਰ ਵੀ ਆਪਾਂ ਪਈ ਆ, ਸਿੱਟੀ ਨਹੀਂ ਅਜੇ।
ਠੀਕ ਆ ਗੱਲ। ਆ ਕਮਾਲ ਆਇਆ ਇਹਨੂੰ ਲਿਆ
ਹਾਂ, ਲਿਆ ਬੱਚਾ ਲਿਆ
ਆ। ਥਣ ਥੂਣ ਇਹਦਾ ਤੁਹਾਨੂੰ ਮੈਂ ਦਿਖਾ ਦੇਣਾ, ਕਿਉਂਕਿ ਆਪਣੇ ਪਸਮਾਈ ਆ ਇਹ, ਪਸਮ ਕੇ ਥਣ ਥੂਣ ਦਾ ਪਤਾ ਲੱਗ ਜਾਂਦਾ। ਤੇ ਥਣ ਲੱਗਿਆ ਕੱਲਾ ਕੱਲਾ ਤੇ ਲੱਗਿਆ ਵੀ ਪੂਰੇ ਗੈਪ ਤੇ ਆ। ਬਾ ਲੈ ਚੱਲ ਅੰਦਰ ਨੂੰ, ਹੁਣ ਤਾਂ ਵਗ ਜੂਗੀ, ਲੈ ਚੱਲ।
ਬਾਈ, ਬਹੁਤ ਸ਼ੌਂਕ ਦੀ ਝੋਟੀ ਪਾਲੀ ਹੋਈ ਹੈ।
ਹਾਂ, ਸਿੰਗ ਆ ਗਏ ਇਹਦੇ ਮੀਣੇ ਬਾਈ ਹਨਾ, ਸਿੰਗਾਂ 'ਚ ਮੀਣੀ ਆ ਗਈ।
ਮੀਣੇ ਬਈ ਮੀਣੇ।
ਕੱਦ ਆ ਗਿਆ ਫੁੱਲ ਵੱਡਾ ਤੇ ਲੰਬਾਈ ਲੰਬੂਈ ਵੀ ਚੰਗੀ ਆ, ਲੈਂਥ ਲੁੰਥ ਝੋਟੀ ਦੀ ਚੰਗੀ ਆ। ਤੇ ਦੁੱਧ ਬਾਈ ਕਿੰਨਾ ਕੁ ਪਾ ਸਕਦੀ ਆ?
ਦੁੱਧ ਪਾ ਦੂ ਬਾਈ 14 ਦੇ ਨੇੜੇ, ਮੌਜ ਨਾਲ ਹੀ ਖੁੱਲਾ ਪਾ ਦੂ।
ਆ 14 ਦੇ ਏੜ ਗੇੜ ਪਾ ਸਕਦੀ ਆ।
ਹਾਂ
ਤੇ ਆਰਡਰ ਦਾ ਜਿਹੜਾ ਜੋਸ਼ ਆ ਥੋੜਾ ਗਾਂ ਵਾਲੇ ਬੰਨੇ ਰੱਖਦੀ ਆ। ਤੇ ਇੱਥੇ ਤੋਂ ਉੱਤੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ। ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ। ਕੱਟੀ ਵੀ ਲਿਆ ਬਾਈ ਇਹਨੂੰ, ਕੱਟੀ ਵੀ ਲਿਆ ਇਹਨੂੰ, ਕਰਾ ਦਈਏ ਦਰਸ਼ਨ।
ਤੇ ਇੱਥੋਂ ਝੋਟੀ ਨੂੰ ਚੈੱਕ ਕਰ ਸਕਦੇ ਹੋ, ਕੱਦ ਵਿੱਡ ਫੁੱਲ ਡਾਬਲਾ ਤੇ ਥਣ ਲੱਗਿਆ ਕੱਲਾ ਕੱਲਾ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਹੁਤ ਪੋਲੀ ਹੈ ਬਾਈ, ਜਮਾ ਬਾਈ, ਭਲਾ ਵੀ ਬੱਚਾ ਕੱਢੀ ਜਾਵੇ।
ਫੋਕੀ ਆ ਬਿਲਕੁਲ। ਆ ਚਵਾਈ ਦੀ ਬਾਈ ਕਹਿੰਦਾ ਫੋਕੀ ਆ, ਤੇ ਆਹ ਨਾਲ ਇਹਦੇ ਕੱਟੀ ਆ ਤੇ ਨਾੜੂ ਆ ਬਿਲਕੁਲ ਨਾਲ ਹੈ, ਬਿਲਕੁਲ ਤਾਜ਼ੀ ਸੂਈ ਹੋਈ ਹੈ। ਤੇ ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ ਬਾਈ ਆਪਾਂ?
ਪੈਸੇ ਬਾਈ ਮੁੱਲ ਤਾਂ 60 ਕਰਾ ਲਓ, 1.5 ਕਰਾ ਲਓ, 40 ਕਰਾ ਲਓ, ਗੱਲ ਕਰ ਆਪਾਂ 1,40,000 ਦੀ ਦੇ ਦਿਆਂਗੇ, ਵਿੱਚੋਂ ਮਾਨਤਾਨ ਜ਼ਰੂਰ ਕਰ ਦਿਆਂਗੇ।
ਠੀਕ ਹੈ ਗੱਲ। 140 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਬਾਕੀ ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, 4x4 ਅਡਰ ਹੈ। ਤੇ ਜਿਹੜਾ ਥਣ ਹੈ, ਥਣ ਵੀ ਮੁੱਠੀ ਵਾਲਾ ਟੌਪ ਕੁਆਲਿਟੀ ਦਾ। ਬੱਚਾ ਕਰਦੇ ਬਾਈ, ਗਾਂਹ ਨੂੰ ਕਰਦੇ ਮਾੜਾ ਜਿਹਾ। ਤੇ ਲੰਬਾਈ ਲੰਬੂਈ ਆ ਗਈ ਫੁੱਲ, ਤੇ ਕੱਦ ਵਿੱਡ ਵੀ ਫੁੱਲ ਆ ਗਿਆ, ਤੇ ਦੰਦਾਂ 'ਚ ਆ ਗਈ ਪਿਓਰ ਦੋ ਦੰਦ, ਉਹ ਆਪਾਂ ਨੇ ਚੈੱਕ ਕਰ ਲਈ। ਬਾਕੀ ਜਿਹੜਾ ਸੱਜਣ ਨੇੜੇ ਆਊਗਾ ਉਹ ਚਾਹੇ ਬਾਈ ਕੋਲ ਆ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਇੱਥੇ ਤੋਂ ਕੱਟੀ ਨੂੰ ਚੈੱਕ ਕਰ ਸਕਦੇ ਹੋ। ਤੇ ਇੱਕ ਹੈਗਾ ਬਾਈ ਕੋਲੇ ਬੁੱਲ, ਉਹ ਹੈਗਾ ਸੱਜਣੋਂ ਨਵਾਬ ਦਾ, ਉਹਦੀ ਵੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਤੇ ਖੋਲ ਕੇ ਤੋੜ ਕੇ ਵਿਖਾ ਦਾਂਗੇ। ਤੇ ਉਹਦੀ ਮਾਦਰ ਦਾ ਜਿਹੜਾ ਰਿਕਾਰਡ ਆ, ਰਿਕਾਰਡ ਉਹਦਾ ਵੀ ਵੱਡਾ। ਇਹਦੀ ਉਮਰ ਕਿੰਨੀ ਕਾ ਬਾਈ ਝੋਟੇ ਦੀ?
ਇਹ ਵੀ ਉਮਰ ਹੋਊ ਬਾਈ 2.75, 3 ਦੇ ਨੇੜੇ, 2 ਦੰਦ ਦਾ ਪਿਓਰ।
ਪਿਓਰ ਦੋ ਦੰਦ ਆ ਗਿਆ ਦੰਦਾਂ 'ਚ। ਤੇ ਇਹਦਾ ਆਪ ਕਿਹੜੇ ਦਾ ਆ ਗਿਆ ਸੀ ਬਾਈ?
ਆਪ ਬਾਈ ਨਵਾਬ ਦਾ, ਆਪ ਟੀਕੇ ਲੈ ਕੇ ਆਏ ਸੀ ਆਪਾਂ ਸਰਦੂਲਗੜ੍ਹ ਆਪਣੇ ਮਿੱਤਰ ਕੋਲੇ, ਆਪ ਲੈ ਕੇ ਆਏ ਸੀ ਬਾਈ ਆਪਣੇ ਸੁਖਵੀਰ ਟਾਂਡੇ ਤੋਂ।
ਨਵਾਬ ਦਾ। ਆਪ ਜਾ ਕੇ ਲੈ ਕੇ ਆਏ। ਠੀਕ ਆ ਜੀ ਗੱਲ।
ਹਾਂਜੀ, 20 ਸੀਮਨ ਲੈ ਕੇ ਆਏ ਸੀ ਬਾਈ,
ਇਹ ਬਾਈ ਕਹਿੰਦਾ, ਇਹ ਬਾਈ ਕਹਿੰਦਾ ਲੈ ਕੇ ਆਏ ਤੇ ਸੀਮਨ ਆਪਾਂ ਆਪ ਜਾ ਕੇ, ਓਰੀਜਨਲ ਬਿਲਕੁਲ ਆ ਗਿਆ ਨਵਾਬ ਦਾ। ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
22 ਕਿਲੋ ਬਾਈ ਪੂਰਾ ਉਸੇ ਭਰਾ ਸੀ ਟੀਕਾ ਅਨੁਸਾਰ।
ਠੀਕ ਆ ਗੱਲ।
ਹਾਂਜੀ ਹਾਂ ਬਾਈ ਦਿਖਾ ਦਾਂਗੇ ਜੇ ਵੀਰ ਦੇਖਣਾ।
ਇਹਦੀ ਮਾਂ ਦਿਖਾ ਦਾਂਗੇ ਆਪਾਂ। ਆ ਝੋਟਾ ਦਾ ਤੋੜ ਦੋ ਖੋਲ ਕੇ ਆਇਆ ਨੂੰ।
ਇਹਦਾ ਬਾਈ DNA ਕਰਾਉਣਾ ਆਪਾਂ ਕਰਾ ਦਾਂਗੇ, ਜੇ ਗਲਤ ਨਿਕਲੇ ਪੈਸੇ ਆਪਣੇ, ਜੇ ਨਹੀਂ ਫਿਰ ਅਗਲੇ ਦੇ ਲੱਗਣਗੇ।
ਠੀਕ ਆ ਗੱਲ। ਮਾਦਰ ਫਾਦਰ ਦੀ ਗਾਰੰਟੀ ਆ।
ਮੈਂ ਕਿਹਾ ਫੁੱਲ ਬਾਈ, ਫੁੱਲ ਫੁੱਲ।
ਆ ਮਾਂ ਬਾਪ ਦੀ ਬਾਈ ਕਹਿੰਦਾ ਗਾਰੰਟੀ ਆ, ਜਿਹੜਾ ਦੱਸਿਆ ਉਸੇ ਦੀ ਹੋਊਗਾ। ਜੇ DNA ਕਿਸੇ ਸੱਜਣ ਨੇ ਕਰਾਉਣਾ, DNA ਵੀ ਕਰਾ ਦਾਂਗੇ। ਦੰਦਾਂ 'ਚ ਇਹ ਵੀ ਦੋ ਦੰਦ ਆ। ਤੋੜ ਦੇ ਬਾਈ ਖੋਲ ਕੇ ਇਹਨੂੰ ਮਾੜਾ ਜਿਹਾ। ਆ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦੇਣਾ। ਕੱਦ ਵਿੱਡਾ ਆ ਗਿਆ ਇਹਦਾ ਫੁੱਲ ਵੱਡਾ, ਕਿਉਂਕਿ ਹਲੇ ਦੰਦਾਂ 'ਚ ਬਿਲਕੁਲ ਦੋ ਦੰਦ ਹੀ ਆ। ਜਿੱਦਾਂ ਜਿੱਦਾਂ ਇਹਨੇ ਉਮਰ ਅੱਗੇ ਕਰਨੀ ਆ, ਉਦਾਂ ਉਦਾਂ ਇਹਨੇ ਸੱਜਣੋਂ ਕੱਦ ਵੀ ਵੱਡਾ ਕਰਦੇ ਜਾਣਾ।
ਕੱਦ ਕੁੱਦ ਬਾਈ ਬਹੁਤ ਕਰੂਗਾ।
ਆ ਕੋਈ ਸੀਮਨ ਵਗੈਰਾ ਤਾਂ ਨਹੀਂ ਕਰਾਏ ਹੋਏ ਰੈਡੀ ਇਹਦੇ?
ਨਾ ਸੀਮਨ ਨਹੀਂ ਕਰਾਇਆ ਬਾਈ, ਡਾਇਰੈਕਟ ਕਰਾਈਆਂ ਹੋਈਆਂ। ਆਪਣੇ ਕੋਲ ਕਟਰੂ ਹੈਗਾ ਜੀ ਇਹਦਾ, ਆ ਬੈਠਾ ਇਹ ਬੱਚਾ ਇਹਦਾ ਜੀ।
ਠੀਕ ਆ ਗੱਲ। ਆਹ ਬੱਚਾ ਜਿਹੜਾ ਇੱਧਰ ਬੰਨੇ ਖੜਾ ਆ, ਇਹਦਾ ਬੱਚਾ ਵੀ ਤੁਹਾਨੂੰ ਮੈਂ ਦਿਖਾ ਦੇਣਾ ਬੁੱਲ ਦਾ, ਇੱਕ ਵੀਡੀਓ ਦੇ ਵਿੱਚ ਹੀ ਖੜਾ। ਇਹ ਬੱਚਾ ਕਿੰਨੇ ਕੁ ਦਿਨ ਦਾ ਹੋਊਗਾ ਜੀ?
ਇਹ ਬਾਈ ਹੈਗਾ 20 ਕੁ ਦਿਨਾਂ ਦਾ।
20-25 ਦਿਨ ਦੇ ਗੇੜਾ।
ਹਾਂ
ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਬੁੱਲ ਦੀ ਹੁੰਦੀ ਆ ਸੱਜਣੋ ਟੈਸਟੀਕਲਾਂ ਦਾ ਬਿਲਕੁਲ ਸਾਫ਼ ਆ। ਆ ਵਿਹੜੇ 'ਚ ਹੀ ਗੇੜਾ ਕਢਾ ਦੇ ਇਹਨੂੰ, ਆ ਵਿਹੜੇ 'ਚ ਹੀ ਕਢਾ ਦੇ ਗੇੜਾ ਇੱਕ ਵਾਰੀ, ਬਾਅਦ ਚੋਂ ਆਪਾਂ ਬਾਹਰੇ ਵੀ ਦਿਖਾ ਦਾਂਗੇ ਤੋਰ ਕੇ।
ਕੋਈ ਨੀ, ਕੋਈ ਨੀ, ਜਿੱਧਰ ਮਰਜ਼ੀ ਲੈ ਜਾ ਬਾਈ, ਹਲਦਾ ਹੀ ਨਹੀਂ ਵਿਚਾਰਾ
ਦੰਦਾਂ 'ਚ ਪਿਓਰ ਦੋ ਦੰਦ ਦੀ ਆ ਬਾਈ।
ਬਾਈ, ਪਿਓਰ ਦੋ ਦੰਦ ਜਾਵਾਂ।
ਤੇ ਆਪ ਹੈਗਾ ਨਵਾਬ ਦਾ, ਮਾਦਰ ਦਾ ਦੁੱਧ ਹੈਗਾ 22 ਕਿਲੋ ਬਾਈ।
ਹਾਂ ਬਾਈ 22 ਕਿਲੋ।
ਆ ਲੈ ਚਲੋ ਅੰਦਰ ਨੂੰ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਕੱਦ ਵਿੱਡਾ ਆ ਗਿਆ ਫੁੱਲ ਵੱਡਾ, ਦੰਦਾਂ 'ਚ ਬਾਈ ਕਹਿੰਦਾ ਇਹ ਵੀ ਦੋ ਦੰਦ ਹੀ ਆ। ਫਾਦਰ ਇਹਦਾ ਹੈਗਾ ਨਵਾਬ, ਤੇ ਮਾਦਰ ਦਾ ਦੁੱਧ ਇਹਦੀ ਦਾ ਹੈਗਾ 22 ਕਿਲੋ।
ਆ ਜਾ ਪੁੱਤ।
ਉਹ ਖੜੀ ਆ ਮਾਦਰ ਇਹਦੀ, ਮਾਦਰ ਵੀ ਬਾਈ ਕਹਿੰਦਾ ਆਪਾਂ ਇਹਦੀ ਦਿਖਾ ਦਾਂਗੇ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਬੰਦੇ ਬਾਈ ਐਨ ਘੁਮਾ ਕੇ।
ਆਇਆ ਪੁੱਤ।
ਹਾਂ, ਬੰਦੇ ਬੰਦੇ ਆ। ਪੈਸੇ ਇਹਦੇ ਬਾਈ ਕਿੰਨੇ ਲਵਾਂਗੇ ਆਪਾਂ?
ਪੈਸੇ ਬਾਈ ਰੇਟ ਤਾਂ ਇਹਦਾ 5 ਲੱਖ ਵੀ ਥੋੜਾ ਹੈ।
ਅੱਛਾ,
ਗੱਲ ਕਰ ਆਪਾਂ 3 ਲੱਖ ਦਾ ਦੇ ਦਿਆਂਗੇ।
ਮੁੱਲ ਇਹਦਾ ਹੈਗਾ 3 ਲੱਖ ਤੇ ਉਹਦੇ ਚ ਮਾਨਤਾਨ ਕਰ ਦਿਆਂਗੇ।
ਕਰ ਦਿਆਂਗੇ ਬਾਈ, ਕਰ ਦਿਆਂਗੇ, ਕਰ ਦਿਆਂਗੇ।
ਦੰਦਾਂ 'ਚ ਪਿਓਰ ਦੋ ਦੰਦ ਹੀ ਆ।
ਉਹ ਦੋ ਦੰਦ ਬਾਈ, ਨਵਾਬ ਦੀ ਫੁੱਲ ਗਾਰੰਟੀ ਆਪਣੀ।
ਠੀਕ ਆ, ਕੱਲ ਮਾਦਰ ਫਾਦਰ ਦੀ ਸਾਰੇ ਕਾਸੇ ਦੀ ਆਪਣੀ ਗਾਰੰਟੀ ਆ।
ਮੈਂ ਕਿਹਾ ਬਾਈ ਫੁੱਲ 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 ਜਮਾ।
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਆਪਣਾ 94634 94621 ਜੀ।
ਹਾਂਜੀ, ਪਿੰਡ ਆ ਗਿਆ ਜੀ ਆਪਣਾ ਰੋੜਕੀ,
ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਪਿੰਡ ਕਿਹੜੇ ਆ ਗਏ ਨੇੜੇ ਤੇੜੇ ਬਾਈ ਆਪਣੇ?
ਨੇੜ ਵੀ ਆਪਣੇ ਸਰਦੂਲਗੜ੍ਹ ਹੀ ਆ ਗਿਆ ਜੀ, 2 ਕਿਲੋਮੀਟਰ।
ਆ ਮੇਨ ਸਰਦੂਲਗੜ੍ਹ ਸ਼ਹਿਰ ਹੀ ਆ ਗਿਆ ਨਾ।
ਹਾਂਜੀ ਹਾਂਜੀ, ਸਰਸਾ ਵੀ ਆਪਣਾ ਹਰਿਆਣਾ 20 ਕਿਲੋਮੀਟਰ ਆ ਗਿਆ ਜੀ।
ਠੀਕ ਆ ਜੀ ਗੱਲ,
ਤੇ ਬਾਕੀ ਇਧਰੋਂ ਆਪਣਾ ਸਹਾਰ ਵੀ ਆਪਣਾ ਘੰਟੇ ਦਾ ਬਾਟ ਹੀ ਹੈ ਕੰਮ, ਨੇੜੇ ਹੈਗਾ ਹਰਿਆਣੇ ਦਾ।
ਠੀਕ ਆ ਜੀ। ਆ ਬਾਕੀ ਨੰਬਰ ਬਾਈ ਦਾ ਸੱਜਣੋ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਦੋਹਾਂ 'ਚ ਕੋਈ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਨੇੜੇ ਆ ਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।